ਮੈਂ ਨੌਕਰੀ ਛੱਡ ਸਕਦਾ ਸਰ, ਉਹ ਮੇਰਾ ਪੈਸ਼ਨ ਆ।
ਸ਼ੁਕਰਾਨ, ਮਿਹਰਬਾਨ, ਬਹੁਤ ਸਾਰੀ ਮੁਹੱਬਤ ਸਾਰੇ ਹੀ ਦੋਸਤਾਂ ਮਿੱਤਰਾਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਦੇ ਸਾਰੇ ਤੰਦਰੁਸਤ ਹੋਵੋਗੇ। ਤਾਂ ਦੋਸਤੋ, ਜਦੋਂ ਤੁਸੀਂ ਥੰਬਨੇਲ ਦੇ ਉੱਪਰ ਲਾਈਨ ਪੜ੍ਹੀ ਹੋਊਗੀ ਕਿ ਕੋਈ ਬੰਦਾ ਨੌਕਰੀ ਛੱਡ ਰਿਹਾ ਹੈ, ਉਹ ਵੀ CM ਦੇ ਸਾਹਮਣੇ, ਤਾਂ ਤੁਹਾਡੇ ਦਿਮਾਗ ਦੇ ਵਿੱਚ ਇੱਕਦਮ ਗੱਲ ਆਈ ਹੋਊਗੀ ਵੀ ਯਾਰ ਕਿੰਨਾ ਕਮਲਾ ਬੰਦਾ ਯਾਰ, ਵੀ ਨੌਕਰੀ ਛੱਡੀ ਜਾਂਦਾ ਹੈ। ਅਸੀਂ ਇਸ ਨੌਕਰੀ ਪਿੱਛੇ ਭੱਜੇ ਫਿਰਦੇ ਹਾਂ, ਅਸੀਂ ਇਸ ਨੌਕਰੀ ਦੇ ਪਿੱਛੇ ਦਿਨ ਰਾਤ ਪੜ੍ਹਾਈਆਂ ਕਰੀ ਜਾਂਦੇ ਹਾਂ ਤੇ ਇਹ ਬੰਦਾ ਨੌਕਰੀ ਨੂੰ ਠੁਕਰਾ ਰਿਹਾ ਯਾਰ। ਤਾਂ ਬਈ ਉਹ ਨੌਕਰੀ ਨੂੰ ਠੁਕਰਾਉਣ ਦਾ ਉਸ ਬੰਦੇ ਦੇ ਅੰਦਰ ਜਜ਼ਬਾ ਸੀ, ਉਸ ਬੰਦੇ ਦੇ ਅੰਦਰ ਜਨੂੰਨ ਸੀ, ਤਾਂ ਉਸਨੇ ਉਸ ਨੌਕਰੀ ਨੂੰ ਠੁਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਉਸਨੇ ਕਿਹਾ ਵੀ ਮੈਂ ਜੀ ਆਪਣਾ ਪੈਸ਼ਨ ਨਹੀਂ ਛੱਡ ਸਕਦਾ, ਮੈਂ ਆਪਣਾ ਸ਼ੌਂਕ ਨਹੀਂ ਛੱਡ ਸਕਦਾ, ਮੈਂ ਨੌਕਰੀ ਛੱਡ ਦੂੰਗਾ। ਤਾਂ ਦੋਸਤੋ, ਇਸੇ ਲਈ ਮੈਂ ਤੁਹਾਨੂੰ ਕਹਿਣਾ ਵੀ ਆਪਾਂ ਨਾਰਮਲ ਜਿਹੀ ਉਦਾਹਰਨ ਲੈਂਦੇ ਹਾਂ ਵੀ ਜੇ ਆਪਾਂ ਘਰੋਂ ਭੁੱਖੇ ਢਿੱਡ ਤੁਰ ਗਏ ਨਾ, ਤੇ ਆਪਾਂ ਨੂੰ ਰਾਹ ਦੇ ਵਿੱਚ ਕੋਈ ਰੋਟੀ ਨਹੀਂ ਪੁੱਛਦਾ। ਕਿਸੇ ਵੀ ਘਰੇ ਜਾਵਾਂਗੇ ਰੋਟੀ ਨਹੀਂ ਪੁੱਛੂਗਾ, ਤੇ ਜੇ ਘਰੋਂ ਰੋਟੀ ਖਾ ਕੇ ਜਾਵਾਂਗੇ ਨਾ, ਤਾਂ ਸਾਰੇ ਰੋਟੀ ਪੁੱਛਣਗੇ ਜਾਂ ਕੋਈ ਖਾਣ ਦਾ ਸਮਾਨ ਖਵਾਉਣਗੇ। ਉਵੇਂ ਇੱਕ ਉਦਾਹਰਨ ਹੋਰ ਜੇਕਰ ਦੇਖੀਏ, ਜੇ ਆਪਾਂ ਕਦੇ ਸ਼ਹਿਰ ਜਾਣਾ ਆਪਣੇ, ਜੇ ਤਾਂ ਆਪਾਂ ਗਏ ਆ ਆਪਣੇ ਸਾਧਨ ਤੇ, ਤਾਂ ਆਪਾਂ ਨੂੰ ਪਿੰਡ ਦੇ ਬੰਦੇ ਵੀ ਵਾਧੂ ਮਿਲੀ ਜਾਣਗੇ, ਬੱਸਾਂ ਵੀ ਵਾਧੂ ਮਿਲੀ ਜਾਣਗੀਆਂ। ਪਰ ਜੇ ਆਪਾਂ ਗਏ ਆ ਬੱਸ ਤੇ, ਨਾ ਤਾਂ ਆਪਣੇ ਪਿੰਡ ਦੀ ਬੱਸ ਆਉਣੀ ਆ, ਆਪਾਂ ਅੱਡੇ ਤੇ ਬੈਠੇ ਰਵਾਂਗੇ, ਤੇ ਨਾ ਹੀ ਆਪਣੇ ਪਿੰਡ ਦਾ ਕੋਈ ਆਪਾਂ ਨੂੰ ਬੰਦਾ ਟੱਕਰਨਾ। ਤਾਂ ਦੋਸਤੋ, ਇਹਦਾ ਮਤਲਬ ਕੀ ਨਿਕਲਦਾ ਜੇ ਕੁੱਲ ਮਿਲਾ ਕੇ ਗੱਲ ਕਰੀਏ ਵੀ ਕੇਰਾਂ ਇੱਕ ਨੌਕਰੀ ਮਿਲਣ ਦੀ ਦੇਰ ਹੈ, ਫਿਰ ਨੌਕਰੀਆਂ ਦੀਆਂ ਤਹਿਆਂ ਲੱਗ ਜਾਣਗੀਆਂ, ਤਹਿਆਂ। ਤੁਸੀਂ ਚੁਆਇਸ ਕਰੋਗੇ ਵੀ ਮੈਂ ਇਹ ਨੌਕਰੀ ਲਵਾਂ ਕਿ ਆਹ ਨੌਕਰੀ ਲਵਾਂ, ਤੁਸੀਂ ਰਾਇ ਲਿਆ ਕਰੋਗੇ ਵੀ ਆਹ ਦੱਸਿਓ ਜੀ ਅਸੀਂ ਕਿਹੜੀ ਨੌਕਰੀ ਜੁਆਇਨ ਕਰੀਏ। ਤਾਂ ਉਸੇ ਤਰੀਕੇ ਨਾਲ ਵੀ ਆਪਾਂ ਨੌਕਰੀ ਮਿਲਣ ਦੇ ਬਾਰੇ ਤਾਂ ਸੋਚੀ ਜਾਂਦੇ ਹਾਂ, ਨੌਕਰੀ ਮਿਲ ਵੀ ਜਾਊਗੀ ਯਾਰ, ਜੇ ਆਪਾਂ ਆਪਦੇ ਮਨ 'ਚ ਠਾਣਦੇ ਹਾਂ ਨਾ ਵੀ ਮੈਂ ਨੌਕਰੀ ਲੈਣੀ ਹੈ ਤਾਂ ਨੌਕਰੀ ਮਿਲ ਜੂਗੀ। ਬਸ ਆਪਾਂ ਉਸ ਗੱਲ ਤੇ ਉਸ ਜਿੱਦ ਤੇ ਅੜੇ ਰਹਿਣਾ। ਬਾਕੀ ਦੀਆਂ ਗੱਲਾਂ ਮੈਂ ਬਾਅਦ ਚ ਕਰੂੰਗਾ, ਇੱਕ ਵਾਰ ਤੁਸੀਂ ਆਹ ਕਲਿੱਪ ਸੁਣੋ ਵੀ ਕਲਿੱਪ ਦੇ ਵਿੱਚ ਕੀ ਕਹਿ ਰਿਹਾ ਬੰਦਾ, ਠੀਕ ਹੈ? ਇੱਕ ਵਾਰੀ ਕਲਿੱਪ ਸੁਣੋ ਧਿਆਨ ਦੇ ਨਾਲ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਰਣਧੀਰ ਸਿੰਘ ਹੈ ਜੀ ਤੇ ਮੈਂ ਇੰਟਰਨੈਸ਼ਨਲ ਪਲੇਅਰ ਹਾਂ ਜੀ ਰੈਸਲਿੰਗ ਦਾ। ਮੇਰਾ ਸਪੋਰਟਸ ਦਾ ਏ ਗ੍ਰੇਡ ਹੈ ਜੀ। ਦਾ 2008 ਸਰ ਸਾਨੂੰ ਪੰਜਾਬ ਪੁਲਿਸ 'ਚ ਭਰਤੀ ਕੀਤਾ ਸੀਗਾ ਜੀ। 4.75 ਸਾਲ ਨੌਕਰੀ ਹੋ ਗਈ, ਅੱਧਾ ਇੰਚ ਹਾਈਟ ਦੀ ਰਿਲੈਕਸੇਸ਼ਨ ਸੀ ਸਰ, ਔਰ ਲਗਾਤਾਰ 4 ਵਾਰ ਇੰਡੀਆ ਪੁਲਿਸ ਦਾ ਚੈਂਪੀਅਨ ਸੀਗਾ, ਸਾਨੂੰ ਕੱਢਤਾ ਜੀ।
ਅੱਛਾ, ਕਦੋਂ ਕੱਢਤਾ?
ਹਾਈਟ ਦੀ ਰਿਲੈਕਸੇਸ਼ਨ ਸੀਗਾ, 37 ਪਲੇਅਰ ਸਰ ਕੱਢਤੇ ਸੀ।
ਕਦੋਂ?
ਇਹ 2012 ਚ ਸਰ। ਅਸੀਂ ਤੁਹਾਡੇ ਕੋਲ ਵੀ ਉਸ ਟਾਈਮ ਆਏ ਸੀਗੇ ਜੀ। ਤੇ
2012 ਚ ਤਾਂ ਮੈਂ
ਨਹੀਂ, ਉੱਦਾਂ ਸਰ ਸਾਰੇ ਇਕੱਠੇ ਹੋ ਕੇ ਚਲੋ ਉਸ ਟਾਈਮ, ਹਾਂਜੀ, ਵੀ ਸਾਡੀ ਆਹ ਪ੍ਰੋਬਲਮ ਆ, ਚਲੋ ਆਏ ਵੀ ਸਰ ਕਿਸੇ ਨੇ ਇਹਨਾਂ ਨੇ ਨਹੀਂ ਪ੍ਰੋਬਲਮ।
ਵੈਸੇ ਆਏ ਸੀ, ਪਰ ਮੈਂ ਤਾਂ 14 ਚ ਆਇਆ ਰਾਜਨੀਤੀ।
ਉਸ ਤੋਂ ਸਰ ਬਾਅਦ ਮੈਂ ਅਮਰੀਕਾ ਕੰਟੈਕਟ ਸੀ ਕਲੱਬ ਨਾਲ ਜੀ, ਫਿਰ ਉੱਥੇ ਚਲਾ ਗਿਆ ਜੀ। 2 ਸਾਲ ਲਾਏ ਜੀ। ਚਲੋ 6 ਮਹੀਨੇ ਕੈਨੇਡਾ ਵੀ ਰਿਹਾ ਜੀ। ਤੇ ਬਾਈ ਗੁਰਲਾਲ ਘਨੌਰ ਆ ਜੀ ਜਿਹੜੇ MLA, ਉਹ ਸਾਡਾ ਇੱਕ ਕਲੱਬ ਨਾਲ ਕੰਟੈਕਟ ਸੀਗਾ ਜੀ।
ਹਾਂ, ਐਮਐਲਏ, ਕਬੱਡੀ ਦੇ ਪਲੇਅਰ।
ਤੇ ਉਹਨਾਂ ਨੇ ਵੀ ਕਿਹਾ ਵੀ ਤੇਰੇ ਵਰਗੇ ਪਲੇਅਰ ਆ, ਇੱਥੇ ਨਹੀਂ ਰਹਿਣੇ ਚਾਹੀਦੇ, ਤੂੰ ਵਾਪਸ ਆ। ਫਿਰ ਉਸ ਤੋਂ ਬਾਅਦ ਸਰ ਅਮਰੀਕਾ ਤੋਂ ਵਾਪਸ ਆ ਕੇ ਮੈਂ ਹੁਣ ਪਟਿਆਲੇ ਅਕੈਡਮੀ ਵੀ ਬਣਾਈ ਆ ਰੈਸਲਿੰਗ ਜੀ।
ਅੱਛਾ।
ਮੇਰੇ ਆਪਣੀ ਆਪਣੀ ਪਰਸਨਲ ਬਣਾਈ ਹੈ ਜੀ। 50 ਬੱਚੇ ਨੇ ਜੀ, ਨੈਸ਼ਨਲ ਚੈਂਪੀਅਨ ਆ ਜੀ। ਔਰ ਖੇਡਾਂ ਵਤਨ ਜਿਹੜੇ ਪੰਜਾਬ 'ਚ ਹੋਈਆਂ ਜੀ, ਉਹ 'ਚ ਸਭ ਤੋਂ ਜ਼ਿਆਦਾ ਮੈਡਲ ਜੀ ਰੈਸਲਿੰਗ 'ਚੋਂ ਮੇਰੀ ਅਕੈਡਮੀ ਦੇ ਹੈ ਜੀ।
ਹਾਂ, ਅੱਛਾ।
ਤੇ ਚਲੋ ਸਰ, ਵੈਸੇ ਪਟਵਾਰੀ ਦਾ ਤਾਂ ਕਦੇ ਨਹੀਂ ਸੋਚਿਆ ਸੀ ਮੈਂ, ਪਰ ਮੈਂ ਟੈਸਟ ਭਰਿਆ ਜੀ ਤੇ thank you ਜੀ। ਤੇ ਉਹਦੇ 'ਚ ਮੇਰਾ,
ਤੇ ਨਾਲ ਅਕੈਡਮੀ ਵੀ ਨਾਲ ਜਾਰੀ ਰੱਖ।
ਜਾਰੀ ਰੱਖਣੀ।
ਹਾਂਜੀ, ਮੈਂ ਰਿਕੁਐਸਟ ਇਹੀ ਕਰਦਾ ਸਰ ਵੀ ਮੈਨੂੰ ਏ ਗ੍ਰੇਡ ਹੈ ਜੀ ਮੇਰਾ, ਮੈਨੂੰ ਕਿਸੇ ਵੀ ਹਿਸਾਬ ਨਾਲ ਪਟਵਾਰੀ 'ਚੋਂ ਪਲੀਜ਼ ਸਪੋਰਟਸ 'ਚ ਲਿਆ।
ਨਹੀਂ, ਉਹ ਕੋਈ ਗੱਲ ਨਹੀਂ, ਖੈਰ ਤੂੰ ਸਿਸਟਮ ਦੇ ਵਿੱਚ ਆ ਜਾ, ਪਰ ਜੇ ਤੁਸੀਂ ਨੈਸ਼ਨਲ ਪਲੇਅਰ ਉਸ ਅਕੈਡਮੀ ਚੋਂ ਨਿਕਲ ਰਹੇ ਨੇ ਤਾਂ ਆਪਾਂ ਉਹਨੂੰ ਛੱਡਣਾ ਨਹੀਂ।
ਹਾਂਜੀ ਹਾਂਜੀ। ਤੇ ਮੈਂ ਸਰ ਸੁਸ਼ੀਲ ਜੋਗੇਸ਼ਰ ਦੱਤ ਹੋਣੀ ਹੈ ਜੀ, ਮੈਂ 12 ਸਾਲ ਉਹਨਾਂ ਨਾਲ ਇੰਡੀਆ ਟੀਮ ਦਾ ਪਾਰਟ ਰਿਹਾ ਜੀ।
ਹਾਂਜੀ ਜੀ, ਨਹੀਂ ਨਹੀਂ, ਵਧੀਆ।
ਤੇ ਹੁਣ ਸਰ ਉਮੀਦ ਹੈ ਜੀ, ਇੱਦਾਂ ਦੀ ਸਰਕਾਰਾਂ ਆਈਆਂ ਵੀ ਜ਼ਰੂਰ।
ਨਹੀਂ ਨਹੀਂ, ਖੇਡਾਂ ਵੀ ਨਾਲ ਸ਼ੌਂਕ ਨਹੀਂ ਛੱਡਣਾ
ਹਾਂਜੀ ਹਾਂਜੀ। ਸੀਨੀਅਰ ਸਰ ਵਰਲਡ ਏਸ਼ੀਆ ਪੂਰਾ।
ਜਿਹੜਾ। ਚਲੋ ਠੀਕ ਹੈ, ਨੌਕਰੀ ਮਿਲ ਗਈ ਪਟਵਾਰੀ ਦੀ, ਪਰ ਇਹ ਨਹੀਂ ਹੈਗਾ ਕਿ ਤੁਸੀਂ ਉਸ ਤੋਂ ਬਾਅਦ ਉਹ 50 ਬੱਚੇ ਕੀ ਕਹਿਣਗੇ ਫਿਰ ਵੀ ਸਾਡੇ ਕੋਚ ਨੂੰ ਤਾਂ ਨੌਕਰੀ ਮਿਲ ਗਈ, ਅਕੈਡਮੀ ਬੰਦ ਹੋ ਗਈ।
ਸਰ, ਉਹ ਮੇਰਾ ਪੈਸ਼ਨ ਆ ਜੀ, ਮੈਂ ਨੌਕਰੀ ਛੱਡ ਸਕਦਾ ਸਰ, ਉਹ ਮੇਰਾ ਪੈਸ਼ਨ ਆ। ਮੈਂ ਤੁਹਾਨੂੰ ਇਹ ਰਿਕੁਐਸਟ ਕਰਦਾ ਪਲੀਜ਼ ਪਲੀਜ਼ ਮੈਨੂੰ ਉਹ ਚੀਜ਼।
ਹਾਂ, ਉਹ ਮੈਨੂੰ ਉਹ ਬਾਅਦ ਚ ਕਰ ਲਾਂਗੇ, ਉਹ ਬਾਅਦ ਚ ਆਪਾਂ ਕੋਈ ਨਾ ਕੋਈ ਸੈਟਿੰਗ ਇਸ ਤਰ੍ਹਾਂ ਦੀ ਕਰ ਲਾਂਗੇ।
ਹਾਂਜੀ ਸਰ, ਠੀਕ ਹੈ sir, thank you ਸਰ.
ਤੇ ਤੁਹਾਨੂੰ ਸਪੋਰਟਸ ਕੋਟੇ 'ਚ ਕਿਤੇ ਨਾ ਕਿਤੇ ਤੁਹਾਡੀ ਡੈਪੂਟੇਸ਼ਨ ਤੇ ਜਾਂ ਕਿਵੇਂ ਵੀ ਤੁਹਾਨੂੰ ਉਹ ਲਾ ਦਾਂ, ਪਰ ਜੇ ਤੁਸੀਂ ਇਸ ਤਰ੍ਹਾਂ ਕਰਕੇ ਪੰਜਾਬ ਵਾਸਤੇ ਨੈਸ਼ਨਲ ਪਲੇਅਰ ਪੈਦਾ ਕਰ ਰਹੇ ਹੋ ਤਾਂ ਬਹੁਤ ਵਧੀਆ ਗੱਲ।
ਹਾਂਜੀ sir, thank you sir.
ਤਾਂ ਦੋਸਤੋ, ਇਹ ਕਲਿੱਪ ਦੇ ਵਿੱਚ ਤੁਸੀਂ ਸੁਣਿਆ ਹੋਊਗਾ ਵੀ ਬੰਦਾ ਯਾਰ ਆਪਣੇ ਸ਼ੌਂਕ ਵਾਸਤੇ ਨੌਕਰੀ ਛੱਡ ਰਿਹਾ। ਤਾਂ ਦੋਸਤੋ, ਉਹੀ ਆਪਾਂ ਗੱਲ ਕਰਨੀ ਹੈ ਵੀ ਆਪਾਂ ਨੌਕਰੀ ਆਪਾਂ ਨੂੰ ਮਿਲ ਜੂਗੀ, ਜੇ ਆਪਾਂ ਸੱਚੇ ਦਿਲੋਂ ਪੜਾਂਗੇ ਨੌਕਰੀ ਲੈ ਲਾਂਗੇ, ਪਰ ਆਪਾਂ ਨਾ ਟੋਭੇ ਨਹੀਂ ਬਣਨਾ, ਆਪਾਂ ਖੜੇ ਨਹੀਂ ਰਹਿਣਾ ਇੱਕ ਜਗ੍ਹਾ। ਨੌਕਰੀ ਮਿਲਣ ਤੋਂ ਬਾਅਦ ਆਪਾਂ ਇਹ ਨਹੀਂ ਕਹਿ ਸਕਦੇ ਵੀ ਆਪਣੇ 'ਚ ਸਬਰ ਆ ਜਾਊਗਾ, ਆਪਾਂ ਰੁਕ ਜਾਵਾਂਗੇ, ਨੌਕਰੀ ਦੇ ਰਾਹੀਂ ਆਪਾਂ ਸਾਰੀ ਜ਼ਿੰਦਗੀ ਕੱਟਾਂਗੇ। ਆਪਾਂ ਖੜਨਾ ਨਹੀਂ ਦੋਸਤੋ। ਖੜਿਆ ਪਾਣੀ ਗੰਧਲਾ ਹੋ ਜਾਂਦਾ ਅਕਸਰ, ਜਿਵੇਂ ਆਪਾਂ ਟੋਭਿਆਂ ਦਾ ਪਾਣੀ ਦੇਖਦੇ ਹਾਂ। ਆਪਾਂ ਦਰਿਆਵਾਂ ਤੇ ਨਦੀਆਂ ਨਾਲ ਆਪਣੇ ਆਪ 'ਚ ਵਹਾਅ ਲੈ ਕੇ ਆਉਣਾ ਜੋ ਨਿਰੰਤਰ ਚੱਲਦੇ ਰਹਿੰਦੇ ਆ। ਕਦੇ ਨੀਵਾਂਪਣ ਆਉਂਦਾ ਉਹਨਾਂ ਦੇ ਵਿੱਚ, ਕਦੇ ਉੱਚਾਪਣ ਆਉਂਦਾ, ਕਦੇ ਉਤਰਾਅ ਆਉਂਦਾ, ਕਦੇ ਚੜ੍ਹਾਅ ਆਉਂਦਾ। ਉਹ ਕਹਿੰਦੇ ਹੁੰਦੇ ਆ ਨਾ ਵੀ ਸੰਤੁਸ਼ਟ ਹੋਣਾ, ਸੈਟੀਸਫਾਈ ਹੋਣਾ ਕੰਮ ਟੋਭਿਆਂ ਦਾ ਹੁੰਦਾ, ਨਦੀਆਂ ਤੇ ਨਹਿਰਾਂ ਦਾ ਨਹੀਂ ਹੁੰਦਾ। ਉਸੇ ਤਰੀਕੇ ਨਾਲ ਪਹਿਲਾ ਆਪਣਾ ਸਟੈਪ ਕੀ ਹੈ? ਨੌਕਰੀ ਲੈਣਾ। ਦੂਸਰਾ ਸਟੈਪ ਹੈ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਕਰਕੇ ਆਪਣਾ ਸ਼ੌਂਕ ਪੂਰਾ ਕਰਨਾ। ਨੌਕਰੀ ਲੱਗਣਾ ਤਾਂ ਆਪਾਂ ਕਹਿ ਸਕਦੇ ਹਾਂ ਆਪਣੇ ਪੈਸੇ ਕਮਾਉਣ ਦਾ ਇੱਕ ਜ਼ਰੀਆ ਹੈ, ਪਰ ਆਪਣੇ ਅੰਦਰ ਵੀ ਤਾਂ ਯਾਰ ਸ਼ੌਂਕ ਹੋਣਗੇ, ਆਪਣੇ ਅੰਦਰ ਵੀ ਤਾਂ ਕੋਈ ਕਲਾ ਹੋਊਗੀ, ਉਸ ਕਲਾ ਨੂੰ ਉਭਾਰਨ ਦਾ ਮੌਕਾ ਵੀ ਆਪਾਂ ਨੂੰ ਮਿਲੂਗਾ, ਜ਼ਰੂਰ ਮਿਲੂਗਾ। ਪਰ ਪਹਿਲਾ ਮੁੱਢਲਾ ਪੜਾਅ ਆਪਣਾ ਕੀ ਹੈ? ਨੌਕਰੀ ਲੱਗਣਾ ਹੈ। ਜਿਹੜੇ ਬੰਦੇ ਦੀ ਕਲਿੱਪ ਸੁਣੀ ਹੈ ਤੁਸੀਂ, ਪਹਿਲਾਂ ਪੰਜਾਬ ਪੁਲਿਸ ਦੇ ਵਿੱਚ ਵੀ ਭਰਤੀ ਹੋਇਆ ਸੀ, ਬਾਹਰਲੇ ਦੇਸ਼ਾਂ 'ਚ ਖੇਡਣ ਵੀ ਗਿਆ ਸੀ, ਆਪਣੀ ਜ਼ਿੰਦਗੀ ਦੇ ਵਿੱਚ ਕੁਝ ਕੀਤਾ ਤਾਂ ਸਹੀ, ਜਜ਼ਬਾ ਬਣਾਇਆ ਤਾਂ ਸਹੀ, ਫਿਰ ਇਹ ਗੱਲ ਆਖਣ ਦੇ ਬਰਾਬਰ ਹੋਇਆ ਤੇ ਹੋ ਸਕਦਾ ਫਿਰ ਹੀ ਨੌਕਰੀ ਉਸ ਨੂੰ ਮਿਲੀ ਹੋਵੇ। ਆਪਾਂ ਨੂੰ ਕਿਉਂ ਨਹੀਂ ਮਿਲ ਰਹੀ? ਕਿਉਂਕਿ ਆਪਾਂ ਉਡੀਕ ਰਹੇ ਹਾਂ ਬੈਠੇ ਵੀ ਸਾਨੂੰ ਨੌਕਰੀ ਮਿਲੂਗੀ। ਭਾਈ, ਜੇਕਰ ਆਪਾਂ ਪੜ੍ਹਾਂਗੇ ਨਾ, ਸੱਚੇ ਦਿਲੋਂ ਤਿਆਰੀ ਕਰਾਂਗੇ। ਹੁਣ ਆਪਾਂ ਨੂੰ ਪਤਾ ਹੈ ਵੀ ਸਿਫਾਰਸ਼ਾਂ ਦਾ ਕੰਮ ਬਹੁਤ ਘਟ ਗਿਆ, ਬਹੁਤ ਰੇਅਰ ਰਹਿ ਗਿਆ, ਆਪਾਂ ਕਹਿ ਦਈਏ ਬੰਦ ਹੀ ਹੋ ਗਿਆ। ਮਿਹਨਤ ਦਾ ਮੁੱਲ ਪੈਂਦਾ ਵਿਦਿਆਰਥੀਓ, ਜੇਕਰ ਆਪਾਂ ਸੱਚੇ ਦਿਲੋਂ ਮਿਹਨਤ ਕਰਾਂਗੇ। ਤਾਂ ਹੁਣ ਸਭ ਤੋਂ ਪਹਿਲਾਂ ਤੁਹਾਡਾ ਪੜਾਅ ਕੀ ਹੈ? ਉੱਠੋ, ਜਾਗੋ, ਆਪਣੀਆਂ ਕਾਪੀਆਂ ਕਿਤਾਬਾਂ ਚੱਕੋ, ਨੌਕਰੀਆਂ ਬਹੁਤ ਨਿਕਲ ਰਹੀਆਂ ਨੇ। ਮੈਂ ਇਹ ਚਾਹੁੰਦਾ ਵੀ ਬਹੁਤ ਜਲਦ ਤੁਸੀਂ CM Mann ਸਾਹਮਣੇ ਖੜੇ ਹੋਵੋ ਤੇ ਆਪ ਮਾਈਕ ਫੜ ਕੇ ਬੋਲ ਰਹੇ ਹੋ ਵੀ ਸਰ ਜੀ, ਸਾਨੂੰ ਮਾਣ ਹੈ ਤੁਹਾਡੇ ਤੇ, ਅਸੀਂ ਵੀ ਇੱਕ ਦਿਨ ਇਹ ਵੀਡੀਓ ਦੇਖੀ ਸੀ ਤੇ ਸਾਡੇ ਦਿਨ ਉਸੇ ਦਿਨ ਜਜ਼ਬਾ ਆ ਗਿਆ ਸੀ ਵੀ ਹਾਂ, ਇੱਕ ਦਿਨ ਅਸੀਂ ਵੀ ਇੱਥੇ ਖੜੇ ਹੋਵਾਂਗੇ, ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਾਂਗੇ। ਤਾਂ ਦੋਸਤੋ, ਉੱਠੋ। ਬਾਕੀ ਜਿਸ ਨੇ ਸ਼ੁਰੂਆਤੀ ਤੌਰ ਤੋਂ ਮਿਹਨਤ ਸਟਾਰਟ ਕਰਨੀ ਹੈ ਤਾਂ ਸਾਡਾ 21 ਅਗਸਤ, ਭਾਵ ਕਿ ਕੱਲ੍ਹ ਤੋਂ ਬੈਚ ਸ਼ੁਰੂ ਹੋਣ ਜਾ ਰਿਹਾ ਹੈ। ਜਿਹੜੇ ਬੱਚਿਆਂ ਨੇ ਆਫਲਾਈਨ ਇੱਥੇ ਤਿਆਰੀ ਕਰਨ ਆਉਣਾ ਹੈ, 17,000 ਫੀਸ ਹੈ, 17,000 ਦੇ ਵਿੱਚੋਂ 2000 ਡਿਸਕਾਊਂਟ ਹੋ ਜਾਊਗਾ ਜੇ ਤੁਸੀਂ ਅੱਜ ਦੇ ਦਿਨ ਹੀ ਐਪ ਦੇ ਵਿੱਚ ਜਾ ਕੇ ਰਜਿਸਟ੍ਰੇਸ਼ਨ ਕਰਵਾਉਣੇ ਹੋ AC 845 coupon code ਲਾ ਕੇ। ਇੱਕ ਕੂਪਨ ਕੋਡ ਦੇ ਕੇ ਜਾ ਰਹੇ ਹਾਂ ਤੁਹਾਨੂੰ ਦੋਸਤਾਂ ਨੂੰ ਮੈਂ, AC 845 ਆਪਣਾ ਕੂਪਨ ਕੋਡ ਹੈ। ਐਪ ਦੇ ਵਿੱਚ ਜਾਓਗੇ, arora classes ਐਪਲੀਕੇਸ਼ਨ ਓਪਨ ਕਰੋਗੇ, ਉਹਦੇ ਵਿੱਚ ਆਫਲਾਈਨ ਸਰਚ ਕਰਿਓ। ਆਫਲਾਈਨ ਸਰਚ ਕਰਕੇ ਉੱਥੇ ਇੱਕ ਕੋਰਸ ਆ ਜਾਊਗਾ ਆਫਲਾਈਨ ਵਾਲਾ, ਉਸ ਤੇ ਕਲਿੱਕ ਕਰਨਾ ਹੈ। ਉਦੋਂ ਬਾਅਦ ਉੱਥੇ ਇੱਕ ਹੈ ਵੇ ਕੂਪਨ ਕੋਡ ਮੰਗਣਗੇ, AC 845 ਭਰ ਦੇਣਾ ਤੇ ਰਜਿਸਟ੍ਰੇਸ਼ਨ ਭਰ ਦੇਣੀ ਹੈ। AC 845 fill ਕਰਕੇ ਰਜਿਸਟ੍ਰੇਸ਼ਨ ਦੀ ਫੀਸ ਹੋਊਗੀ 100 ਰੁਪਈਆ, 100 ਰੁਪਈਆ ਪੇ ਕਰ ਦੇਣਾ ਹੈ, 2000 ਦਾ ਡਿਸਕਾਊਂਟ ਮਿਲ ਜੂਗਾ ਜੋ ਤੁਸੀਂ ਇੱਥੇ ਆਓਗੇ। ਤੇ ਆਨਲਾਈਨ ਵਾਲਿਆਂ ਵਾਸਤੇ ਵੀ ਬਹੁਤ ਭਾਰੀ ਡਿਸਕਾਊਂਟ ਹੈ ਤੇ ਤੁਸੀਂ ਵੀ ਇਹ ਕੂਪਨ ਕੋਡ ਪ੍ਰਯੋਗ ਚ ਲਿਆ ਸਕਦੇ ਹੋ। ਬਾਕੀ ਮੈਂ ਅਖੀਰ ਤੇ ਇਹੀ ਕਹਿਣਾ ਚਾਹੂੰਗਾ, ਤੁਹਾਡਾ ਭਰਾ, ਤੁਹਾਡਾ ਭਾਈ ਨਾਲ ਖੜਾ ਹੈ। ਆਓ ਮਿਲ ਕੇ ਤਿਆਰੀ ਕਰਦੇ ਆਂ, ਸ਼ੁਰੂਆਤੀ ਤੌਰ ਤੋਂ ਤਿਆਰੀ ਕਰਦੇ ਆਂ ਤੇ ਇਸ ਵਾਰੀ ਤਿਆਰੀ ਐਸੀ ਹੋਊਗੀ ਵੀ ਦੁਨੀਆ ਨੂੰ ਹਿਲਾ ਕੇ ਰੱਖ ਦਾਂਗੇ, ਪਤਾ ਲੱਗ ਜੂਗਾ ਕਿ ਕੋਈ ਆਇਆ ਧਰਤੀ ਤੇ, ਨੌਕਰੀ ਨੂੰ ਹਾਸਲ ਕਰਕੇ ਦਿਖਾਵਾਂਗੇ। ਧੰਨਵਾਦ, ਮਿਲਦੇ ਹਾਂ ਦੋਸਤੋ ਬਹੁਤ ਜਲਦ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।